ਇਸ ਨੂੰ ਖ਼ਵਾਜਾ ਦਿਲ ਮੁਹੰਮਦ ਨੇ ਬੜੇ ਬਾਕਮਾਲ ਢੰਗ ਨਾਲ ਬਿਆਨ ਕੀਤਾ ਹੈ। ਭਾਵੇਂ ਮੁਸਲਿਮ ਸ਼ਾਇਰ ਸੀ, ਅੱਜ ਤੋਂ 80-90 ਸਾਲ ਪਹਿਲੇ ਉਸਨੇ ਨਜ਼ਮ ਲਿਖੀ ਸੀ। ਪਿੱਛੇ ਸਰਗੋਧੇ ਦਾ ਰਹਿਣ ਵਾਲਾ ਨਾਨਕ ਸ਼ਾਹ ਗੁਰੂ ਪੰਜਾਬ ਕੇ ਜਾਗੇ ਭਾਗ ਮਿਲਾ ਜਬ ਨਾਨਕ ਸਾ ਆਗਾ ਗੁਰੂ। ਖ਼ਵਾਜਾ ਦਿਲ ਮੁਹੰਮਦ ਕਹਿੰਦਾ ਦੀਵੇ 10 ਸਨ, ਚਾਨਣਾ ਤੇ ਇੱਕੋ ਸੀ, ਕੋਈ 10 ਤਰ੍ਹਾਂ ਦਾ ਚਾਨਣਾ ਥੋੜ੍ਹੀ ਸੀ। ਔਰ ਚੂੰਕਿ ਮੇਰੇ ਜਨਮ ਤੋਂ ਪਹਿਲੇ ਹੀ ਹੋਇਆ ਹੋਵੇਗਾ, ਕਿਉਂਕਿ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਬੜੀਆਂ ਸੋਹਣੀਆਂ ਨਜ਼ਮਾਂ ਸੁਣਾਉਂਦਾ ਸੀ ਮੁਸਲਮਾਨ ਖ਼ਵਾਜਾ ਦਿਲ ਮੁਹੰਮਦ। ਜਪਜੀ ਸਾਹਿਬ ਦਾ ਉਸਨੇ ਟੀਕਾ ਕੀਤਾ ਹੈ ਨਜ਼ਮ ਦੇ ਵਿੱਚ, ਸੁਖਮਨੀ ਸਾਹਿਬ ਦਾ ਉਸਨੇ ਟੀਕਾ ਕੀਤਾ ਹੈ ਨਜ਼ਮ ਦੇ। ਕਹਿੰਦਾ 84 ਭਾਰਤ ਦੇ ਵਿੱਚ ਬੰਦੇ ਨੇ ਜੋ ਆਪਣੇ ਆਪ ਨੂੰ ਭਗਵਾਨ ਕਹਿੰਦੇ। ਕਹਿੰਦੇ ਗਜ਼ਬ ਦੀ ਗੱਲ ਹੈ, ਅੱਜ ਤੱਕ ਤੇ ਮੈਂ ਸੁਣਿਆ ਸੀ ਭਗਵਾਨ ਇੱਕ ਹੁੰਦਾ ਹੈ, ਪਰ ਇਹ ਤੇ 84 ਨੇ।
ਅਸਲਾਮੁ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਹਾਂ ਸਾਰੇ ਦੋਸਤ ਵੀਰ ਭਰਾ ਖੈਰੀਅਤ ਨਾਲ ਹੋਣਗੇ। ਦੋਸਤੋ, ਜਪਜੀ ਸਾਹਿਬ ਦਾ ਟੀਕਾ ਤੇ ਸੁਖਮਨੀ ਸਾਹਿਬ ਦਾ ਟੀਕਾ ਆਪਣੀ ਨਜ਼ਮ ਦੇ ਵਿੱਚ ਪੇਸ਼ ਕਰਨ ਵਾਲੇ ਪਹਿਲੇ ਮੁਸਲਮਾਨ ਸ਼ਾਇਰ ਖਵਾਜਾ ਦਿਲ ਮੁਹੰਮਦ ਸਾਹਿਬ, ਜਿਨ੍ਹਾਂ ਨੇ ਬਾਬਾ ਗੁਰੂ ਨਾਨਕ ਜੀ ਦੀ ਬੜੀ ਜ਼ਿਆਦਾ ਤਾਰੀਫ ਬਿਆਨ ਕੀਤੀ ਹੈ ਆਪਣੀ ਨਜ਼ਮ ਦੇ ਅੰਦਰ। ਉਸ ਨਜ਼ਮ ਨੂੰ ਅੱਜ ਆਪਾਂ ਸੁਣਾਂਗੇ Giani Sant Singh Maskeen Ji ਦੀ ਜ਼ੁਬਾਨੀ, ਤੇ Giani Sant Singh Maskeen Ji ਇਸ ਨਜ਼ਮ ਦਾ ਅਰਥ ਵੀ ਕਰ ਰਹੇ ਨੇ। ਸਰਗੋਧਾ ਦੇ ਅੰਦਰ ਪੈਦਾ ਹੋਣ ਵਾਲੇ ਇਹ ਖਵਾਜਾ ਦਿਲ ਮੁਹੰਮਦ ਸਾਹਿਬ ਬਹੁਤ ਬੜੇ ਸ਼ਾਇਰ ਨੇ ਉਰਦੂ ਦੇ, ਤੇ ਦੇਖਣਾ ਕਿ ਉਹਨਾਂ ਨੇ ਆਪਣੀ ਨਜ਼ਮ ਦੇ ਅੰਦਰ 10 ਗੁਰੂਆਂ ਦੇ ਬਾਰੇ ਕੀ ਬਿਆਨ ਕੀਤਾ। ਤੇ ਉਮੀਦ ਹੈ ਦੋਸਤੋ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ।
ਕਬੀਰ ਕਹਿੰਦੇ ਨੇ, ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾਂ ਕਾ ਨਾਉ ਬਿਬੇਕੋ। ਜਿਹਦਾ ਨਾਂ ਹੈ ਵਿਵੇਕ, ਜਿਹਦਾ ਨਾਂ ਹੈ Gyan. Gyan ਗੁਰੂ ਆਤਮ ਉਪਦੇਸ਼ੋ, ਗੁਰੂ ਗੋਬਿੰਦ ਸਿੰਘ। Gyan ਕਰਕੇ ਨਾਨਕ ਨੂੰ ਗੁਰੂ ਆਖਿਆ ਗਿਆ ਹੈ। Gyan ਜੋ ਸੂਰਜ ਦਾ ਚਾਨਣਾ, ਚਾਨਣੇ ਕਰਕੇ ਸੂਰਜ ਸੂਰਜ ਹੈ, Parmatma ਦਾ Gyan, Gyan ਕਰਕੇ Gyan ਗੁਰੂ ਹੈ। ਇਹ ਮੈਂ ਅਰਜ਼ ਕਰਦਾ। ਉਹ Gyan ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੰਦਰ ਪ੍ਰਗਟ ਹੋਇਆ। ਦੀਵੇ ਦਾ ਨਾਂ ਤੇ ਸੀ ਨਾਨਕ, ਉਸ ਦੀਵੇ ਦੇ ਜਿਹੜਾ ਚਾਨਣਾ ਸੀ ਉਹ ਸੀ ਗੁਰੂ, ਉਹ ਸੀ ਸ਼ਬਦ। ਸਤਿਗੁਰ ਸ਼ਬਦ ਉਧਾਰੋ ਦੀਪਾ। ਦੀਵੇ ਦਾ ਨਾਂ ਤੇ ਸੀ ਅੰਗਦ, ਉਸ ਦੀਵੇ 'ਚ ਜਿਹੜਾ ਚਾਨਣਾ ਸੀ ਉਸੇ ਦਾ ਨਾਂ ਸੀ ਗੁਰੂ। ਗੁਰੂ ਦਾ ਮਤਲਬ ਜੋ ਚਾਨਣਾ ਦਿੰਦਾ ਹੈ, ਪ੍ਰਕਾਸ਼ ਦਿੰਦਾ ਹੈ।
ਇਸ ਨੂੰ ਖਾਜਾ ਦਿਲ ਮੁਹੰਮਦ ਨੇ ਬੜੇ ਬਾਕਮਾਲ ਢੰਗ ਨਾਲ ਬਿਆਨ ਕੀਤਾ ਹੈ। ਭਾਵੇਂ ਮੁਸਲਿਮ ਸ਼ਾਇਰ ਸੀ, ਅੱਜ ਤੋਂ 80-90 ਸਾਲ ਪਹਿਲੇ ਉਸਨੇ ਨਜ਼ਮ ਲਿਖੀ ਸੀ। ਪਿੱਛੇ ਸਰਗੋਧੇ ਦਾ ਰਹਿਣ ਵਾਲਾ, ਔਰ ਚੂੰਕਿ ਮੇਰੇ ਜਨਮ ਤੋਂ ਪਹਿਲੇ ਹੀ ਹੋਇਆ ਹੋਵੇਗਾ, ਕਿਉਂਕਿ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਬੜੀਆਂ ਸੋਹਣੀਆਂ ਨਜ਼ਮਾਂ ਸੁਣਾਉਂਦਾ ਸੀ ਮੁਸਲਮਾਨ ਖਾਜਾ ਦਿਲ ਮੁਹੰਮਦ। ਜਪਜੀ ਸਾਹਿਬ ਦਾ ਉਸਨੇ ਟੀਕਾ ਕੀਤਾ ਹੈ ਨਜ਼ਮ ਦੇ ਵਿੱਚ, ਸੁਖਮਨੀ ਸਾਹਿਬ ਦਾ ਉਸਨੇ ਟੀਕਾ ਕੀਤਾ ਹੈ ਨਜ਼ਮ ਦੇ ਵਿੱਚ, ਪਰ ਉਰਦੂ ਦੇ ਵਿੱਚ। ਪੁਰਾਣੇ ਬਜ਼ੁਰਗ ਉਸ ਨੂੰ ਅਜੇ ਵੀ ਪੜ੍ਹਦੇ ਨੇ ਔਰ ਅਜੇ ਵੀ ਮਿਲਦਾ, ਛਪਿਆ ਹੋਇਆ ਭਾਰਤ ਦੇ ਵਿੱਚ ਅਜੇ ਵੀ ਮਿਲਦਾ। ਉਸ ਟੀਕੇ ਦੀ ਪਹਿਲੀ ਨਜ਼ਮ ਦੇ ਵਿੱਚ ਇੰਜ ਕਹਿੰਦਾ ਹੈ, 10 ਸ਼ਮੇ ਹੋਂ ਇੱਕ ਮਹਿਫਿਲ ਮੇਂ वो जोत झलक तो एक ही है। 10 ਗੁੰਚੇ ਰੰਗ ਬਰੰਗ ਖਿਲੇ ਆਵਾਜ਼ ਚਟਕ तो एक ही है। 10 संत मिले 10 रूपों में सीने की फड़क तो एक ही है। हर रूप में मिलने वाले को मिल जाते नानक शाह गुरु। पंजाब के जागे भाग मिला जब नानक सा आगा गुरु। ਖ਼ਵਾਜਾ ਦਿਲ ਮੁਹੰਮਦ ਕਹਿੰਦਾ ਦੀਵੇ 10 ਸਨ, ਚਾਨਣਾ ਤੇ ਇੱਕੋ ਸੀ, ਕੋਈ 10 ਤਰ੍ਹਾਂ ਦਾ ਚਾਨਣਾ ਥੋੜ੍ਹੀ ਸੀ, ਰੋਸ਼ਨੀ ਕੋਈ 10 ਤਰ੍ਹਾਂ ਦੀ ਥੋੜ੍ਹੀ ਸੀ, ਰੋਸ਼ਨੀ ਤੇ ਸਿੱਧੀ Parmatma ਦੀ ਸੀ, ਚਾਨਣਾ ਸੀ। ਸਤਿਗੁਰ ਸ਼ਬਦ ਉਧਾਰੋ ਦੀਪਾ, ਉਹ ਜਲਦਾ ਹੋਇਆ ਦੀਪਕ ਸ਼ਬਦ ਮੌਜੂਦ ਹੈ ਧੰਨ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ। ਇਹ ਸ਼ਬਦ ਨਾ ਹੋਵੇ ਤਾਂ ਦੀਵੇ ਦਾ ਨਾਮ ਨਾਨਕ ਸੀ, ਗੁਰੂ ਨਾਨਕ ਨਹੀਂ, ਗੁਸਤਾਖੀ ਮਾਫ। ਇਹ ਸ਼ਬਦ ਕਰਕੇ ਨਾਨਕ ਦਾ ਨਾਮ ਗੁਰੂ ਨਾਨਕ। ਸਤਿਗੁਰ ਸ਼ਬਦ ਉਧਾਰੋ ਦੀਪਾ, ਸਤਿਗੁਰ ਬਚਨ ਬਚਨ ਹੈ ਸਤਿਗੁਰ। ਬਸ ਇਸ ਸ਼ਬਦ ਨੂੰ ਸਮਝਦੇ ਹੀ ਵੱਟ ਪੈ ਗਈ, ਭਾਵਨਾ ਆ ਗਈ, ਭਰੋਸਾ ਆ ਗਿਆ, ਪਿਆਰ ਆ ਗਿਆ, ਤੇਲ ਪੈ ਗਿਆ। ਇਹ ਮਨੁੱਖ ਜਦ ਹੁਣ ਕੀਰਤਨ ਸੁਣੇਗਾ, ਪਾਠ ਕਰੇਗਾ, ਜਪ ਕਰੇਗਾ, ਚਾਨਣਾ ਹੋ ਜਾਏ। ਤੇਲ ਕੋਈ ਨਹੀਂ, ਵੱਟ ਕੋਈ ਨਹੀਂ, ਸਾਰੀ ਜ਼ਿੰਦਗੀ ਕਰਦਾ ਰਹੇ ਪਾਠ, ਬੁਝਿਆ ਹੋਇਆ ਦੀਵਾ ਆਇਆ ਹੈ ਗੁਰਦੁਆਰੇ, ਬੁਝਿਆ ਹੋਇਆ ਦੀਵਾ ਚਲਾ ਗਿਆ।
ਇਤਨੀ ਮੈਂ ਅਰਜ਼ ਕਰ ਦਿਆਂ। ਇਸ ਵਾਸਤੇ ਸਤਿਗੁਰ ਨੇ ਜ਼ੋਰ ਦਿੱਤਾ ਕੀਰਤਨ ਤੇ Katha ਤੇ, ਔਰ ਦੇਵ ਦੋ ਪ੍ਰਣਾਲੀਆਂ ਆਦਿ ਕਾਲ ਤੋਂ ਚੱਲਦੀਆਂ ਨੇ। ਕੀਰਤਨ ਜੁੜਨਾ ਹੈ, Katha ਸਮਝਣਾ। ਸਮਝਾਂਗੇ ਤੇ ਪਿਆਰ ਪੈ ਜਾਏਗਾ, ਸਮਝ ਆਏਗੀ ਤੇ ਪਿਆਰ ਪੈ ਜਾਏਗਾ, ਸਮਝ ਆ ਜਾਏਗੀ ਤੇ ਭਰੋਸਾ ਵੀ ਪੈਦਾ ਹੋ ਜਾਏਗਾ। ਫਿਰ ਡੋਲਾਂਗੇ ਨਹੀਂ, ਫਿਰ ਮੜੀਆਂ ਤੇ ਕਬਰਾਂ ਦੇ ਚੱਕਰਾਂ ਲਾਉਣ ਦੀ ਲੋੜ ਨਹੀਂ, ਫਿਰ ਬਿਆਸ ਤੇ ਬੈਣੀ ਦੇ ਚੱਕਰ ਗਰਦਿਸ਼ ਕਰਨ ਦੀ ਲੋੜ ਨਹੀਂ, ਫਿਰ ਥਾਂ ਥਾਂ ਤੇ ਧੱਕੇ ਖਾਣ ਦੀ ਲੋੜ ਨਹੀਂ। ਫਿਰ ਜਿੱਥੇ ਬੈਠੇ ਹਾਂ ਉੱਥੇ Prabhu ਵੀ ਹੈ, ਫਿਰ ਜਿੱਥੇ ਬੈਠੇ ਹਾਂ ਉੱਥੇ ਗੁਰੂ ਵੀ ਹੈ। ਉਜਾੜ ਦੇ ਚ ਬੈਠੇ ਹਾਂ, ਵਾਹਿਗੁਰੂ ਵਾਹਿਗੁਰੂ ਦਾ ਜਪ ਕੀਤਾ ਹੈ, ਸਮਝ ਵੀ ਹੈ, ਭਾਵਨਾ ਵੀ ਹੈ, ਯਕੀਨ ਜਾਣੋ ਉਜਾੜ ਮੰਦਰ ਬਣ ਜਾਏਗਾ, ਗੁਰਦੁਆਰਾ ਬਣ ਜਾਏਗਾ। ਉਸ ਉਜਾੜ ਵਿੱਚ ਵੀ ਮਨੁੱਖ ਜੁੜ ਜਾਏਗਾ। ਵਿਆਪਕ ਹੈ Parmatma ਪ੍ਰਕਾਸ਼ ਦੇ ਰੂਪ ਵਿੱਚ, ਵਿਆਪਕ ਹੈ ਗੁਰੂ ਸ਼ਬਦ ਦੇ ਰੂਪ ਵਿੱਚ। ਸ਼ਕਤੀ ਹੈ Parmatma ਪ੍ਰਕਾਸ਼ ਦੇ ਰੂਪ ਵਿੱਚ, ਸ਼ਕਤੀ ਹੈ ਗੁਰੂ ਸ਼ਬਦ ਦੇ ਰੂਪ ਵਿੱਚ, ਕਿਉਂਕਿ ਸ਼ਬਦ ਕਰਕੇ ਚਾਨਣਾ ਹੁੰਦਾ ਹੈ, ਇਸ ਵਾਸਤੇ ਪਹਿਲੇ ਗੁਰੂ ਹੈ, ਪਹਿਲੇ ਸ਼ਬਦ ਹੈ। Parmatma ਨੂੰ ਪ੍ਰਾਪਤ ਕਰਨਾ ਨਹੀਂ ਆਉਂਦਾ, Parmatma ਤੇ ਪ੍ਰਾਪਤ ਹੋ ਜਾਂਦਾ, ਮਿਲ ਜਾਂਦਾ ਹੈ। ਪ੍ਰਾਪਤ ਕਰਨਾ ਆਉਂਦਾ ਹੈ ਗੁਰੂ ਨੂੰ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜੀਵਨ ਦੇ ਵਿੱਚ ਪ੍ਰਗਟ ਕਰਨਾ ਆਉਂਦਾ ਹੈ ਗੁਰੂ ਨੂੰ, ਸੁਰਤ ਜੋੜਨੀ ਆਉਂਦੀ ਹੈ ਸ਼ਬਦ ਨਾਲ। ਔਰ ਸ਼ਬਦ ਚੂੰਕਿ ਅੰਦਰੋਂ ਕੱਢਣਾ ਪਏਗਾ, ਵਾਹਿਗੁਰੂ ਦੀ ਧੁਨ ਤੇ ਅੰਦਰੋਂ ਕੱਢਣੀ ਪਏਗੀ। ਕੱਲ੍ਹ ਮੈਂ ਖੁਲਾਸਾ ਕੀਤਾ ਸੀ, ਸ਼ਬਦ ਨੂੰ ਗੁਰੂ ਨੂੰ ਭੋਰੇ ਚੋਂ ਹੀ ਪ੍ਰਗਟ ਕਰਨਾ ਪਏਗਾ। ਇੰਜ ਕਹਿ ਲਓ ਗੁਰੂ ਹਰ ਵਕਤ ਭੋਰੇ 'ਚ ਹੈ, ਪਰ ਕੀਤਾ ਕੀ ਜਾਏ, ਕੋਈ ਪ੍ਰਗਟ ਕਰਨ ਵਾਲਾ ਮੱਖਣ ਸ਼ਾਹ ਲਵਾਉਣਾ ਚਾਹੀਦਾ। ਗੱਲ ਇੰਨੀ ਹੈ, ਗੱਲ ਇੰਨੀ। ਸਾਰਾ ਦਿਨ ਬਕਾਲੇ 'ਚ ਲੋਕੀ ਆਉਂਦੇ ਸਨ, ਬਾਈ ਡਿੰਬੀ ਗੁਰੂਆਂ ਨੂੰ ਮੱਥਾ ਟੇਕ ਕੇ ਚਲੇ ਜਾਂਦੇ ਸਨ, ਚਲੇ ਜਾਂਦੇ ਸਨ। ਅੱਜ ਇੱਕ ਐਸਾ ਬੰਦਾ ਆਇਆ ਜਿਹਨੂੰ ਥੋੜ੍ਹੀ ਜਿਹੀਆਂ ਪਰਖ ਹੈ, ਪਰਖ। ਬਾਈਆਂ ਨੂੰ ਮੱਥਾ ਟੇਕਿਆ। ਹੁਣ ਬਰਫ਼ ਦਾ ਧਰਮ ਹੈ, ਠੰਡੇ ਪਹਾੜ ਕੋਲ ਜਾਈਏ, ਬਰਫੀਲੇ ਪਹਾੜ ਕੋਲ ਜਾਈਏ, ਠੰਡ ਮਿਲਦੀ ਹੈ। ਖਿੜੇ ਫੁੱਲਾਂ ਕੋਲ ਜਾਈਏ, ਮਹਿਕ ਮੰਗਣੀ ਨਹੀਂ ਪੈਂਦੀ, ਮਿਲਦੀ ਹੈ।
ਜਲਦੇ ਦੀਵੇ ਕੋਲ ਚਲੇ ਜਾਈਏ, ਚਾਨਣਾ ਮੰਗਣਾ ਨਹੀਂ ਪੈਂਦਾ, ਮਿਲਦਾ ਹੈ, ਅਗਰ ਅੱਖਾਂ ਖੁੱਲੀਆਂ ਹੋਣ ਤੇ ਅੱਖਾਂ 'ਚ ਰੋਸ਼ਨੀ ਵੀ ਹੋਵੇ। ਇਹ ਖੁੱਲੀ ਅੱਖਾਂ ਵਾਲਾ ਬੰਦਾ ਸੀ, ਬੰਦ ਅੱਖਾਂ ਕਰਕੇ ਨਹੀਂ ਇੱਧਰ ਉੱਧਰ ਭਟਕਦਾ ਸੀ। ਮੱਖਣ ਸ਼ਾਹ ਲੁਬਾਣਾ ਕਹਿੰਦਾ ਹੱਦ ਹੋ ਗਈ, ਹਿਮਾਲਿਆ ਪਹਾੜ ਕੋਲ ਆਇਆ, ਠੰਡ ਕੋਈ ਨਹੀਂ ਮਿਲੀ। ਇਹ ਕਹਿੰਦੇ ਨੇ ਅਸੀਂ ਗੁਰੂ ਹਾਂ, ਇਹਨਾਂ ਦੀਵਿਆਂ ਦੇ ਕੋਲ ਆਇਆ, ਚਾਨਣਾ ਤੇ ਮਿਲਿਆ ਕੋਈ ਨਹੀਂ। ਇਹ ਕਹਿੰਦੇ ਨੇ ਅਸੀਂ ਰੱਬ ਨਾਲ ਜੁੜੇ ਹੋਇਆ, ਇਹਨਾਂ ਫੁੱਲਾਂ ਨੂੰ ਮੈਂ ਮੱਥਾ ਟੇਕਿਆ, ਮਹਿਕ ਤੇ ਮਿਲੀ ਕੋਈ ਨਹੀਂ। ਸਮਝਦਾਰ ਸੀ। ਉਹਨੇ ਪੁੱਛ ਲਿਆ, ਇੱਥੇ ਬਕਾਲੇ 'ਚ ਕੋਈ ਹੋਰ ਵੀ ਰਹਿੰਦਾ ਸੋਢੀ ਬੰਸ ਦਾ? ਇੱਕ ਹਲਵਾਈ ਨੇ ਦੱਸਿਆ, ਹਾਂ ਉਹ ਭੋਰੇ 'ਚ। ਕੀ ਨਾਮ ਹੈ? ਲੋਕੀ ਕਹਿੰਦੇ ਨੇ ਤੇਗਾ ਕਮਲਾ, ਤੇਗਾ ਕਮਲਾ। ਇਹ ਸਿਆਣਾ ਸੀ, ਸੂਝਵਾਨ ਸੀ। ਜਿਨ ਹਰ ਪਾਇਓ ਤਿਨੇ ਛਪਾਇਓ। ਏਜੰਟਾਂ ਦੇ ਰਾਹੀਂ, ਇਸ਼ਤਿਹਾਰਾਂ ਦੇ ਰਾਹੀਂ ਖੁਦ ਦਾਅਵੇ ਕਰਨ ਵਾਲਾ ਅਸੀਂ ਗੁਰੂ ਹਾਂ, ਅਸੀਂ ਰੱਬ ਹਾਂ। ਖਿਮਾ ਕਰਨੀ, ਸਿਵਾਏ ਪਖੰਡ ਤੋਂ ਕੁਛ ਵੀ ਨਹੀਂ, ਕੁਛ ਵੀ ਨਹੀਂ। ਸਰਦਾਰ ਖੁਸ਼ਵੰਤ ਸਿੰਘ ਦਾ ਇੱਕ ਲੇਖ ਮੈਨੂੰ ਬੜਾ ਪਿਆਰਾ ਲੱਗਿਆ ਸੀ, ਵੀ 22 ਸਾਲ ਪਹਿਲੇ ਉਹਨੇ ਲਿਖਿਆ ਸੀ। ਕਹਿੰਦਾ ਭਾਰਤ ਦੇ 84 ਐਸੇ ਬੰਦੇ ਨੇ ਜੋ ਆਪਣੇ ਆਪ ਨੂੰ ਭਗਵਾਨ ਕਹਿੰਦੇ ਨੇ। ਬਥੇਰਿਆਂ ਨੂੰ ਕਿਧਰੇ ਮਿਲਿਆ ਵੀ ਸੀ, ਇੰਟਰਵਿਊ ਵੀ ਲਿਆ ਸੀ, ਛਾਪਿਆ ਸੀ ਉਹਨੇ। ਉਹਨਾਂ ਦੇ ਨਾਲ ਇਲੈਸਟਰ ਵੀਕਲੀ ਦਾ ਐਡੀਟਰ ਹੁੰਦਾ ਸੀ। ਕਹਿੰਦਾ 84 ਭਾਰਤ ਦੇ ਚ ਬੰਦੇ ਨੇ ਜੋ ਆਪਣੇ ਆਪ ਨੂੰ ਭਗਵਾਨ ਕਹਿੰਦੇ ਨੇ। ਕਹਿੰਦੇ ਗਜ਼ਬ ਦੀ ਗੱਲ ਹੈ, ਅੱਜ ਤੱਕ ਤੇ ਮੈਂ ਸੁਣਿਆ ਸੀ ਭਗਵਾਨ ਇੱਕ ਹੁੰਦਾ ਹੈ, ਪਰ ਇਹ ਤੇ 84 ਨੇ। ਹੁਣ ਕੌਣ ਫੈਸਲਾ ਕਰੇ ਭਗਵਾਨ ਇੱਕ ਹੁੰਦਾ, ਇਹਨਾਂ 84 ਚ ਇੱਕ ਕਿਹੜਾ ਹੁੰਦਾ? ਇਹਨਾਂ 20-22 ਸਾਲਾਂ 'ਚ ਅੱਧੇ ਭਗਵਾਨ ਤੇ ਮਰ ਗਏ ਨੇ ਤੇ ਇੱਕ ਚੌਥਾਈ ਅਮਰੀਕਾ ਚਲੇ ਗਏ ਨੇ, ਦੋ ਚਾਰ ਹੈਗੇ ਨੇ। ਅਗਰ ਮਨੁੱਖ ਦੀ ਅਗਿਆਨਤਾ ਰਹਿ ਗਈ ਤਾਂ ਪਖੰਡ ਰਹੇਗਾ। ਬੰਦਿਆਂ ਦੀ ਤੇ ਗੱਲ ਛੱਡੋ, ਕਬਰਾਂ ਵੀ ਪੂਜਨੀਕ ਹੋਣਗੀਆਂ, ਮੜੀਆਂ ਵੀ ਪੂਜੀਆਂ ਜਾਣ, ਪੂਜੀਆਂ ਜਾਣ, ਪੂਜੀਆਂ ਜਾ ਰਹੀਆਂ। ਪੰਜਾਬ ਦੇ ਹਰ ਖੇਤ ਦੇ ਵਿੱਚ ਕਬਰ ਨਿਕਲ ਆਈ ਹੈ, ਪਤਾ ਨਹੀਂ ਕਿੱਥੋਂ ਨਿਕਲ ਆਈ ਹੈ, ਪਹਿਲੇ ਤੇ ਕੋਈ ਨਹੀਂ ਸੀ। ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ।
ਲੰਬੀਆਂ ਲੰਬੀਆਂ ਲਾਈਨਾਂ ਮੈਂ ਸਿੱਖਾਂ ਦੀਆਂ ਦੇਖਦਾ, ਫਿਰ ਧੂਆਂਧਾਰ ਕੀਰਤਨ ਦੇਖਦਾ, ਫਿਰ ਸਮਝ ਆਉਂਦੀ ਹੈ ਨਹੀਂ, ਇਹ ਬੁਝੇ ਦੀਵੇ ਨੇ। ਪਹਿਲੇ ਸਮਝਣਾ ਹੈ, ਪਹਿਲੇ ਸਮਝਣਾ ਹੈ, ਫਿਰ ਜੁੜਨਾ ਹੈ, ਤਾਂ ਖੇਡ ਜੋ ਹੈ ਬਣੇਗੀ। ਜੈਸੇ ਸੁਰਤ ਨੂੰ ਸ਼ਬਦ ਨਾਲ ਜੋੜਾਂਗੇ ਤੇ ਸ਼ਬਦ ਤੇ ਅੰਦਰੋਂ ਪ੍ਰਗਟ ਹੁੰਦਾ ਹੈ ਨਾ, ਵਾਹਿਗੁਰੂ ਅੰਦਰ ਤੋਂ ਬਾਹਰ ਆਇਆ ਨਾ। ਹੁਣ ਇਹਨੂੰ ਸੁਣਾਂਗੇ। ਸ਼ਬਦ ਨੂੰ ਅੰਦਰੋਂ ਪ੍ਰਗਟ ਕਰਨਾ ਹੁੰਦਾ ਹੈ, ਗੁਰੂ ਨੂੰ ਗੁਫਾ ਚੋਂ ਪ੍ਰਗਟ ਕਰਨਾ। ਕੋਠੇ ਤੇ ਚੜ੍ਹ ਕੇ ਮੱਖਣ ਸ਼ਾਹ ਨੇ ਕਹਿ ਦਿੱਤਾ ਸੀ, ਗੁਰ ਲਾਧੋ ਰੇ, ਗੁਰ ਲਾਧੋ ਰੇ। ਇਹ ਜਲਦਾ ਹੋਇਆ ਦੀਵਾ ਹੈ, ਇਹਦੇ ਕੋਲ ਬੈਠ ਕੇ ਮੈਨੂੰ ਸ਼ਾਂਤੀ ਮਿਲੀ ਹੈ, ਸਕੂਨ ਮਿਲਿਆ, ਇਹਦੇ ਕੋਲ ਬੈਠ ਕੇ ਮੈਨੂੰ ਖਿੱਚ ਮਿਲੀ ਹੈ, ਠੰਡਕ ਮਿਲੀ ਹੈ। ਇਹ ਜਲਦਾ ਹੋਇਆ ਦੀਵਾ ਹੈ, ਇਹ ਪਰਿਪੂਰਨ ਦੀਵਾ ਹੈ। ਕਹਿੰਦੇ ਨੇ Sikh ਗੁਰੂ ਨੂੰ ਪ੍ਰਗਟ ਕਰਦਾ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। Sikh ਮਨੁੱਖ ਬਣੇ ਔਰ Sikh ਹੀ ਹੋ ਆਪਣੇ ਮਨ ਕੋ ਇਹ ਲਾਲਚ ਹੋ ਗੁਣ ਤੋਇ ਉਚਰੋ। ਖੈਰ ਤੋ ਮੁਖਤਸਰ ਮੈਂ ਅਰਜ਼ ਕਰਾਂ, ਕਥਾ ਕੀਰਤਨ ਸੁਖਦਾਈ, ਸਮਝਣਾ ਹੈ, ਇਹ ਤੇਲ ਪਾਣਾ ਹੈ, ਭਰੋਸਾ ਕਰਨਾ ਹੈ, ਇਹ ਵੱਟ ਪਾਣੀ ਹੈ, ਫਿਰ ਸੁਣਿਆ ਹੋਇਆ ਕੀਰਤਨ ਰੋਸ਼ਨੀ ਦੇ ਦੇਗਾ, ਫਿਰ ਕੀਤਾ ਹੋਇਆ ਪਾਠ ਸਾਨੂੰ ਜਗਮਗਾ ਦੇਗਾ, ਫਿਰ ਜਪਿਆ ਹੋਇਆ ਵਾਹਿਗੁਰੂ ਦਾ ਮੰਤਰ ਮਹਾਨ ਚਾਨਣਾ ਕਰ ਦੇਗਾ, ਪ੍ਰਕਾਸ਼ ਕਰ ਦੇਗਾ। ਤੋ ਮੈਂ ਕਿ ਬਾਣੀ ਰੱਖੀ, ਇਹਦੇ ਥੋੜੇ ਜਿਹੇ ਸ਼ਲੋਕ ਨੇ ਬਈ ਲੰਬੀ ਬਾਣੀ ਆਰੰਭ ਕਰ ਜਾਈਏ, ਦੋ ਚਾਰ ਸ਼ਲੋਕ ਕਰਕੇ ਫਿਰ ਛੱਡ ਜਾਈਏ, ਫਿਰ ਅਗਲੇ ਸਾਲ ਫਿਰ ਲਿੰਕ ਜੋੜਨਾ ਔਖਾ ਹੋ ਜਾਂਦਾ ਹੈ। ਇਹ ਸਿਰਫ ਕੋਈ ਦੋ ਅੰਗਾਂ ਤੇ ਬਲਕਿ ਡੇਢ ਅੰਗ ਦੇ ਉੱਤੇ ਬਾਣੀ ਹੈ, ਲੰਬੀ ਨਹੀਂ ਹੈ। ਹੈ ਜ਼ਰਾ ਬਿਖਮ ਭਾਸ਼ਾ ਦੇ ਸੰਸਕ੍ਰਿਤ ਦੇ 'ਚ ਹੈ। ਇਹਦੇ ਤੇ ਮੇਰੇ ਪਾਤਸ਼ਾਹ ਨੇ ਰਾਗ ਨਹੀਂ ਦਰਜ ਕੀਤਾ। ਤੇ ਇਸ ਬਾਣੀ ਦਾ ਨਾਂ ਪਤਾ ਕੀ ਰੱਖਿਆ? ਗਾਥਾ। ਗਾਥਾ ਦਾ ਮਤਲਬ ਹੈ ਕਥਾ। ਕਥਾ ਗੁਰੂ ਗ੍ਰੰਥ ਸਾਹਿਬ ਦੇ 'ਚ ਇੱਕ ਬਾਣੀ ਐਸੀ ਜਿਸ ਦਾ ਨਾਂ ਹੀ ਕਥਾ ਹੈ। ਇਸ ਵਾਸਤੇ ਤੁਹਾਡੇ ਸਾਹਮਣੇ ਮੈਂ ਆਰੰਭ ਕੀਤੀ ਹੈ ਗਾਥਾ ਮਹੱਲਾ ਪੰਜਵਾਂ। ਗਾਥਾ ਦੇ ਅਖਰੀ ਅਰਥ ਨੇ ਕਥਾ, ਵੀ ਫਲਾਣੇ ਦੀ ਗਾਥਾ ਕਹਿ ਰਹੇ ਹਾਂ, ਫਲਾਣੇ ਦੀ ਕਥਾ ਕਹਿ ਰਹੇ। ਗਾਥਾ ਗਾਥਾ ਪਹਿਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਡੀ ਰੱਖਦੇ ਨੇ, ਸਾਡੇ ਤਨ ਦੀ ਰੱਖਦੇ ਨੇ, ਫਿਰ ਮਨ ਦੀ ਰੱਖਦੇ ਨੇ, ਫਿਰ Parmatma ਦੀ ਰੱਖਦੇ ਨੇ। ਪਹਿਲੇ ਤਨ ਦੀ ਤੇ ਸਮਝ ਹੋਵੇ।
ਤਨ ਨੂੰ ਇਤਨਾ ਮਹਾਨ ਸਮਝ ਲਈਏ, ਇਹਦੇ ਸ਼ਿੰਗਾਰਨ ਤੇ ਚਿਕਨ ਪਾਲਣ ਪੋਸ਼ਣਾ ਦੇ ਵਿੱਚ ਬਸ ਸਾਰੀ ਜ਼ਿੰਦਗੀ ਇਸੇ 'ਚ ਹੀ ਬਤੀਤ ਕਰ ਦਈਏ। ਖੁਰਦਨ ਬਜ਼ਾਏ ਜ਼ੀਸਤਨ ਵਾ ਜ਼ਿਕਰ ਕਰਦਨ ਅਸਤ। ਖਾਣਾ ਪੀਣਾ ਇਸ ਵਾਸਤੇ ਜ਼ਿੰਦਾ ਰਵੇਂ ਤੇ ਜ਼ਿੰਦਗੀ ਇਸ ਵਾਸਤੇ ਤੂੰ ਜ਼ਿਕਰ ਇਲਾਹੀ ਕਰ, ਰੱਬ ਨਾਲ ਜੁੜ। ਸਾਰੇ ਪਦਾਰਥ ਤੈਨੂੰ ਜ਼ਿੰਦਾ ਰੱਖਣ ਵਾਸਤੇ ਨੇ, ਜ਼ਿੰਦਗੀ ਬੰਦਗੀ ਵਾਸਤੇ। ਬੰਦਾ ਪੈਦਾ ਸ਼ੁਦ ਬਰਾਏ ਬੰਦਗੀ। ਭਾਈ ਸਾਹਿਬ ਭਾਈ ਨੰਦ ਲਾਲ, ਹਵਾਏ ਬੰਦਗੀ ਆਵਰਦ ਦਰ ਵਜੂਦ ਮਰਾ, ਵਗਰਨੇ ਜ਼ੌਕੇ ਚੁਨੀ ਆਮਦਨ ਨਬੂਦ ਮਰਾ। ਹੇ Prabhu, ਖਾਂਦਾ ਪੀਂਦਾ ਤੇ ਮੈਂ ਪਸ਼ੂ ਜੂਨਾਂ ਦੇ ਚ ਵੀ ਰਿਹਾ, ਬੱਚੇ ਵੀ ਹੋਏ ਨੇ, ਪਾਲਦਾ ਵੀ ਰਿਹਾ, ਪਰ ਤੇਰੀ ਬੰਦਗੀ ਦੀ ਸਿੱਕ ਮੈਨੂੰ ਮਨੁੱਖਾ ਜਨਮ ਦੇ ਚ ਲੈ ਆਈ। ਭਾਵ ਮਨੁੱਖ ਤੇ ਹੈ ਹੀ ਬੰਦਗੀ ਵਾਸਤੇ, ਪਸ਼ੂ ਨਹੀਂ ਕਰ ਸਕਦੇ। ਹਵਾਏ ਬੰਦਗੀ ਆਵਰਦ ਦਰ ਵਜੂਦ ਮਰਾ, ਵਗਰਨੇ ਜ਼ੌਕੇ ਚੁਨੀ ਆਮਦਨ ਨਬੂਦ ਮਰਾ। ਫਿਰ ਨੰਦ ਲਾਲ ਅਰਦਾਸ ਕਰਦੇ ਨੇ, ਭਾਈ ਸਾਹਿਬ ਭਾਈ ਨੰਦ ਲਾਲ, ਯਾ ਇਲਾਹੀ ਈ ਦਿਲਮ ਰਾ ਸ਼ੌਕ ਦੇ। ਹੇ ਮੇਰੇ ਇਲਾਹੀ, ਹੇ ਮੇਰੇ ਗੁਰੂ, ਬਖਸ਼ਿਸ਼ ਕਰ, ਪ੍ਰੇਮ ਦੇ, ਸਮਝ ਦੇ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਯਾ ਇਲਾਹੀ ਈ ਦਿਲਮ ਰਾ ਸ਼ੌਕ ਦੇ, ਦਰ ਗਲੋ ਅਜ਼ ਬੰਦਗੀ ਰਾ ਤੌਕ ਦੇ। ਪਤਾ ਤੌਕ ਕਿਸ ਨੂੰ ਕਹਿੰਦੇ ਨੇ? ਪੁਰਾਣੇ ਜ਼ਮਾਨੇ ਜਦ ਬੰਦੇ ਵਿਕਦੇ ਸਨ, ਗੁਲਾਮ ਵੇਚੇ ਜਾਂਦੇ ਸਨ, ਉਹਨਾਂ ਦੇ ਗਲ ਦੇ 'ਚ ਪਟਾ ਪਾ ਦਿੱਤਾ ਜਾਂਦਾ ਸੀ, ਜਿਵੇਂ ਕੁੱਤਿਆਂ ਦੇ ਗਲ ਵਿੱਚ, ਉਹਨੂੰ ਤੌਕ ਕਹਿੰਦੇ ਸਨ। ਭਾਈ ਸਾਹਿਬ ਕਹਿੰਦੇ ਨੇ, ਮੇਰੇ ਗਲੇ ਦੇ ਵਿੱਚ ਐ ਗੁਰੂ ਬੰਦਗੀ ਦਾ ਪਟਾ ਪਾ ਦੇ। ਕੰਠ ਨਾਲ ਹੀ ਬੰਦਗੀ ਕਰਨੀ ਹੈ, ਕੰਠ ਨਾਲ ਹੀ ਜਪ ਕਰਨਾ ਹੈ। ਮੇਰੇ ਗਲੇ ਦੇ ਵਿੱਚ ਤੌਕ ਪਾ ਦੇ ਬੰਦਗੀ ਦਾ। ਯਾ ਇਲਾਹੀ ਈ ਦਿਲਮ ਰਾ ਸ਼ੌਕ ਦੇ, ਦਰ ਗਲੋ ਅਜ਼ ਬੰਦਗੀ ਰਾ ਤੌਕ ਦੇ। ਬੰਦਗੀ ਦਾ ਸ਼ੌਕ, ਬੰਦਗੀ ਦੀ ਖਿੱਚ, ਰੱਬ ਨਾਲ ਜੁੜਨ ਦਾ ਚਾਅ, ਇਹ ਤਾਂ ਪੈਦਾ ਹੋਵੇਗਾ ਪਹਿਲੇ ਆਪਣੀ ਅਸਲੀਅਤ ਦਾ ਪਤਾ ਹੋਵੇ। ਇੱਕ ਸ਼ਲੋਕ ਦੇ ਸਿਰਫ ਅੱਖਰੀ ਅਰਥ ਸੁਣ ਲਓ, ਮੈਂ ਦੇਖਦਾ ਪਿਆ ਘੜੀ ਬਹੁਤ ਅੱਗੇ ਚੱਲ ਗਈ ਹੈ, ਮੈਂ ਸਮਾਪਤੀ ਕਰ ਦਿਆਂ। ਇਹ ਸ਼ਲੋਕਾਂ ਦੀ ਬਾਣੀ ਹੈ, ਇੱਕ ਇੱਕ ਸ਼ਲੋਕ ਇੱਕ ਇੱਕ ਮਜ਼ਮੂਨ ਹੈ। ਮੈਂ ਕੋਸ਼ਿਸ਼ ਕਰਾਂਗਾ 2-3 ਸ਼ਲੋਕ ਰੋਜ਼ ਕਰਕੇ ਤਾਂ ਕਿ 9 ਤਰੀਕ ਤੱਕ ਇਸ ਬਾਣੀ ਨੂੰ ਸਮਾਪਤ ਕਰ ਦੇ। ਉਂਝ ਬਾਣੀਆਂ ਸਮਾਪਤ ਨਹੀਂ ਆਉਂਦੀਆਂ, ਸਮਾਂ ਸਮਾਪਤ ਹੋ ਜਾਂਦਾ ਹੈ, ਕਥਨ ਸ਼ਕਤੀ ਸਮਾਪਤ ਹੋ ਜਾਂਦੀ ਹੈ, ਸਮਾਂ ਸਮਾਪਤ ਹੋ ਜਾਂਦਾ ਹੈ, ਫਿਰ ਮਜਬੂਰਨ ਕਹਿਣਾ ਪੈਂਦਾ ਜੀ ਸ਼ਬਦ ਸਮਾਪਤ ਹੋਇਆ, ਤੂੰ ਸਮਾਪਤ ਹੋ ਗਿਆ, ਸ਼ਬਦ ਕਿੱਥੇ ਸਮਾਪਤ ਹੁੰਦਾ ਹੈ? ਤੇਰਾ ਸਮਾਂ ਸਮਾਪਤ ਹੋ ਗਿਆ, ਤੇਰੀ ਕਥਨ ਸ਼ਕਤੀ ਸਮਾਪਤ ਹੋ ਗਈ ਹੈ। ਕਰੋੜਾਂ ਜਨਮ ਲਾ ਲਏ, ਗੁਰੂ ਦਾ ਸ਼ਬਦ ਨਹੀਂ ਸਮਾਪਤ ਹੁੰਦਾ, ਉਹਦੀ ਆਪਣੀ ਮਹਿਮਾ ਹੈ।
ਤੋ ਸਰਵਨ ਕਰੋ ਪਹਿਲਾ ਸ਼ਲੋਕ ਗਾਥਾ ਮਹੱਲਾ ਪੰਜਵਾਂ।
ਮਹਿਲਾ ਪੰਜਵਾਂ ਗਾਥਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਇਹਦੇ ਉੱਪਰ ਮੰਗਲਾ ਚਰਨ ਵੀ ਹੈ। ਮੰਗਲਾ ਚਰਨ ਦੇ ਮੈਂ ਕਈ ਦਫਾ ਅਰਥ ਕੀਤੇ ਨੇ। ਉਹ ਪਰਮ ਸ਼ਕਤੀ ਇੱਕ ਹੈ, ਉਹ ਇੱਕ ਓੰਕਾਰ ਹੈ, ਭਾਵ ਐਸੀ ਧੁਨ ਹੈ, ਉਸ ਤੋਂ ਉਤਪਤੀ ਹੋ ਰਹੀ ਹੈ, ਉਸੇ ਤੋਂ ਪਾਲਣਾ ਹੋਈ ਹੈ ਔਰ ਉਹੀ ਸੰਭਾਲ ਰਿਹਾ ਹੈ, ਉਸੇ ਤੋਂ ਪਰਲੇ ਆਉਂਦੀ। ਉਤਪਤ ਪਰਲੇ ਸ਼ਬਦੇ ਹੋਵੇ। ਕਿਹੜੇ ਸ਼ਬਦ ਤੋਂ ਉਤਪਤੀ ਹੋਈ ਹੈ, ਕਿਹੜੇ ਸ਼ਬਦ ਤੋਂ ਪਰਲੇ ਆਉਂਦੀ ਹੈ? ਓੰਕਾਰ। ਹੁਣ ਤੇ ਕਰੀਬਨ ਕਰੀਬਨ ਸਨਾਤਨੀ ਵੀ ਮੰਨਣ ਲੱਗ ਪਏ ਨੇ, ਜੈਨੀ ਤੇ ਪਹਿਲੇ ਮੰਨਦੇ ਸਨ। ਬ੍ਰਹਮੰਡ ਧੁਨ ਤੋਂ ਆਇਆ ਹੈ, ਧੁਨ ਓੰਕਾਰ ਹੈ ਔਰ ਪਰਲੇ ਵੀ ਇਸੇ ਹੀ ਧੁਨ ਤੋਂ ਹੁੰਦੀ ਹੈ। ਉਤਪਤ ਪਰਲੇ ਸ਼ਬਦੇ ਹੋਵੇ। ਮੂਲ ਸ਼ਕਤੀ ਜਿੱਥੇ ਇਲੈਕਟ੍ਰੋਨਿਕ ਮੰਨਦੇ ਨੇ, ਬਿਜਲੀ ਨੂੰ ਮੰਨ ਲੈਂਦੇ ਨੇ ਸਾਇੰਟਿਸਟ, ਧਰਮ ਨੇ ਸ਼ਬਦ ਨੂੰ ਮੰਨਿਆ। ਸ਼ਬਦ ਦੇ ਘਰਸ਼ਣ ਕਰਕੇ, ਸ਼ਬਦ ਦੀ ਹੈ ਸ਼ਕਤੀ ਦੇ ਨਾਲ ਸਾਰੀਆਂ ਸ਼ਕਤੀਆਂ ਦਾ ਜਨਮ ਹੋਇਆ। ਸ਼ਬਦ ਦਾ ਜਪ ਕਰਦਿਆਂ ਕਰਦਿਆਂ ਮਨੁੱਖ ਮਹਾਨ ਸ਼ਕਤੀਸ਼ਾਲੀ ਹੋ ਜਾਂਦਾ। ਪਤਾ ਨਹੀਂ ਕਿਹੜੀ ਕਿਹੜੀਆਂ ਰਿੱਧੀਆਂ ਤੇ ਸਿੱਧੀਆਂ ਉਹਦੇ ਚਰਨਾਂ ਦੀਆਂ ਦਾਸੀਆਂ ਹੋ ਜਾਂਦੀਆਂ ਨੇ। ਨੌ ਨਿਧੀ 18 ਸਿੱਧੀ ਪਿੱਛੇ ਲੱਗਿਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਤੋ ਹਰ ਹਿਰਦੇ ਸਦਾ ਵਸਾਣ ਦਾ ਮਤਲਬ ਕੀ ਹੈ? ਸ਼ਬਦ। ਉਹ ਜੋ ਇੱਕ ਹੈ, ਓੰਕਾਰ ਹੈ, ਉਸੇ ਤੇ ਉਤਪਤੀ ਪਾਲਣਾ ਨਾਸ ਹੋ ਰਿਹਾ। ਉਹ ਸਤ ਸਰੂਪ ਹੈ, ਉਹੀ ਗੁਰੂ ਹੈ, ਉਸੇ ਤੋਂ ਹੀ ਸਾਰਾ Gyan ਆਉਂਦਾ ਹੈ ਔਰ ਉਸ ਦਾ ਸੁਭਾਅ ਹੈ ਪ੍ਰਸਾਦ, ਦਿਆਲੂ ਹੈ, ਕਿਰਪਾਲੂ ਹੈ, ਕਰੁਣਾਕਰ ਹੈ। ਪਹਿਲਾ ਸ਼ਲੋਕ ਸਿਰਫ ਸਰਵਨ ਕਰ ਲਓ, ਸਮਾਪਤੀ। ਹਾਂਜੀ।
ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖ ਦੇਹ ਮਲੀਣੰ।
ਇਹ ਜੋ ਮਨੁੱਖ ਦੀ ਦੇਹੀ ਹੈ, ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖ ਦੇਹੰਗ ਮਲੀਨੰ। ਕਪੂਰ, ਚੰਦਨ, ਤਰ੍ਹਾਂ ਤਰ੍ਹਾਂ ਦੇ ਸੈਂਟ ਤੇ ਅਤਰ ਫੁੱਲ ਸਪਰਸ਼ ਕਰੀਏ, ਦੇਹੀ ਨੂੰ ਸੁਗੰਧਿਤ ਕਰੀਏ। ਮਨੁੱਖ ਦਾ ਸ਼ੌਕ ਹੈ ਮੇਰੇ ਤਨ ਤੋਂ ਬਦਬੂ ਨਾ ਆਵੇ। ਕਰਪੂਰ ਪੁਹਪ ਸੁਗੰਧਾ ਪਰਸ ਮਾਹਨ ਮਾਨਕ ਦੇਹੰਗ ਮਲੀਨੰ। ਮਹਾਰਾਜ ਕਹਿੰਦੇ ਚਾਹੇ ਚੰਦਨ ਹੈ, ਚਾਹੇ ਅਤਰ ਸੈਂਟ ਹੈ, ਚਾਹੇ ਕਪੂਰ ਹੈ, ਮਨੁੱਖ ਦੀ ਦੇਹੀ ਨਾਲ ਸਪਰਸ਼ ਕਰਦਿਆਂ ਹੀ ਮੈਲੇ ਹੋ ਜਾਂਦੇ, ਮੈਲੇ। ਕਿਉਂ? ਅਤਰ ਕਿਉਂ ਮੈਲਾ ਹੋ ਜਾਂਦਾ? ਚੰਦਨ ਕਿਉਂ ਮੈਲਾ ਹੋ ਜਾਂਦਾ? ਕਪੂਰ ਕਿਉਂ ਮੈਲਾ ਹੋ ਜਾਂਦਾ? ਫੁੱਲ ਕਿਉਂ ਮੈਲੇ ਹੋ ਜਾਂਦੇ ਨੇ? ਇਸ ਦੇਹੀ ਨਾਲ ਛੂੰਹਦਿਆਂ। ਦੂਜੀ ਪੰਕਤੀ, ਮਜਾਰ ਉਦਰ ਦੁਰਗੰਧਾ ਨਾਨਕ ਅਥ ਗਰਬੈਣ ਅਗਿਆਨੜੋ।
ਖਲੜੀ ਹੈ ਤੇ ਖਲੜੀ ਦੇ ਥੱਲੇ ਮਜਾ ਮਿੰਝ ਹੈ, ਚਰਬੀ ਹੈ, ਚਰਬੀ ਦੇ ਥੱਲੇ ਮਾਸ ਹੈ, ਹੱਡੀਆਂ ਨੇ, ਫਿਰ ਸਾਰੀ ਦੁਰਗੰਧੀ ਹੈ। ਇਹਦੇ ਨਾਲ ਅਗਰ ਸੁਗੰਧ ਛੂਵੇਗੀ, ਚੰਦਨ ਛੂਵੇਗਾ, ਕਪੂਰ ਛੂਵੇਗਾ, ਮੈਲਾ ਨਹੀਂ ਹੋਏਗਾ ਤੇ ਹੋਰ ਕੀ ਹੋਵੇਗਾ? ਤਨ ਮੈਲੇ ਦਾ ਮੈਲਾ। ਮਹਾਰਾਜ ਇਹ ਕਹਿੰਦੇ, ਕਿਹੜੀ ਗੱਲ ਦਾ ਤੂੰ ਮਾਣ ਕਰਦਾ ਹੈ? ਨਾਨਕ ਅਥ ਗਰਬੇਣ ਅਗਿਆਨੜੋ, ਇਹ ਪੰਕਤੀ ਹੈ। ਕਰਪੂਰ ਪੋਹਕ ਸੁਗੰਧਾ ਪਰਸ ਮਾਨਕ ਦੇਹੰ ਮਲੀਣੰ ਮਜਾ ਰੁਦਰ ਗੁਰ ਦੁਰਗੰਧਾ ਨਾਨਕ ਅਥ ਗਰਭੇਣ ਅਗਿਆਨੜੋ। ਅਗਿਆਨੀ ਐਵੇਂ ਮਾਣ ਕਰਦਾ ਦੇਹੀ ਦਾ, ਤੂੰ ਕੀ ਹੈ? ਹੱਡੀਆਂ ਹੈ, ਮਿੰਝ ਹੈ, ਮਾਸ ਹੈ, ਦੁਰਗੰਧੀ ਹੈ, ਖੂਨ ਹੈ, ਕੀ ਹੈ? ਹੋਰ ਹਰ ਪਵਿੱਤਰ ਚੀਜ਼ ਤੇਰੇ ਨਾਲ ਛੂ ਕੇ ਮੈਲੀ ਹੋ ਜਾਂਦੀ, ਹਰ ਪਾਵਨ ਚੀਜ਼ ਤੇਰੇ ਨਾਲ ਛੂ ਕੇ ਮੈਲੀ ਹੋ ਜਾਂਦੀ। ਐਸਾ ਕਿਉਂ ਕਹਿ ਰਹੇ ਨੇ? ਤਾਂ ਕਿ ਦੇਹੀ ਦਾ ਮੋਹ, ਦੇਹੀ ਦਾ ਮਾਣ, ਦੇਹੀ ਦਾ ਹੰਕਾਰ, ਇਸ ਤੋਂ ਵਾਂਝੇ ਹੋਈਏ, ਕੁਛ ਮਨ ਦੀ ਸੋਚੀਏ, ਕੁਝ ਪਰਮਾਤਮਾ ਦੀ ਸੋਚੀਏ। ਅਗਲੇ ਸ਼ਲੋਕਾਂ ਦੀ ਵਿਚਾਰ ਤੁਹਾਡੇ ਸਾਹਮਣੇ ਕੱਲ੍ਹ। 15 ਮਿੰਟ ਮੈਂ ਲੇਟ ਹੋ ਗਿਆ, ਖਿਮਾ ਕਰਨੀ, ਕੱਲ੍ਹ ਤੋਂ ਸਮੇਂ ਸਿਰ ਸਮਾਪਤੀ ਕਰਾਂਗੇ। ਦੋ ਤਿੰਨ ਸ਼ਲੋਕਾਂ ਦੇ ਤੁਹਾਡੇ ਸਾਹਮਣੇ ਰੋਜ਼ ਅਰਥ ਕਰਨੇ ਨੇ। ਪਹਿਲੇ ਆਪਣੀ ਕਥਾ ਹੈ, ਫਿਰ ਮਨ ਦੀ ਕਥਾ ਹੈ, ਫਿਰ ਪਰਮਾਤਮਾ ਦੀ। ਔਰ ਬਾਣੀ ਦਾ ਨਾਂ ਹੈ ਕਥਾ। ਕਥਾ ਨੂੰ ਪ੍ਰਾਚੀਨ ਸੰਸਕ੍ਰਿਤ ਭਾਸ਼ਾ 'ਚ
ਦੋਸਤੋ, ਜਿਸ ਤਰ੍ਹਾਂ ਤੁਸੀਂ ਇਹ ਕਥਾ ਸੁਣੀ ਤੇ ਕਥਾ ਇੰਤਹਾਈ ਜ਼ਿਆਦਾ ਪਿਆਰੀ, ਖੂਬਸੂਰਤ ਸੀ। ਤੇ ਅੱਜ ਮੈਂ ਇਕੱਲੇ ਨੇ ਇਹ ਰਿਐਕਸ਼ਨ ਕੀਤਾ ਕਿਉਂਕਿ ਭਾਈ ਯਾਹੀਆ ਥੋੜ੍ਹੇ ਜਿਹੇ ਮਸਰੂਫ ਸੀ ਤੇ ਮੈਂ ਇਕੱਲਾ ਹੀ ਅੱਜ ਇਸ ਵੀਡੀਓ ਨੂੰ ਦੇਖਿਆ। ਤੇ ਉਮੀਦ ਹੈ ਤੁਹਾਨੂੰ ਵੀ ਦੋਸਤੋ ਇਹ ਪਸੰਦ ਆਈ ਹੋਣੀ ਹੈ। ਤੇ ਸਾਰੀ ਕਥਾ ਦੀ ਬਹੁਤ ਅੱਛੇ ਤਰੀਕੇ ਨਾਲ ਸਮਝ ਆਈ, ਸਿਰਫ ਇੱਕ ਜਗ੍ਹਾ ਤੋਂ ਨਹੀਂ ਸਮਝ ਆਈ। ਉਮੀਦ ਹੈ ਕਿ ਦੋਸਤੋ ਕਲੀਅਰ ਕਰਨਗੇ ਕਿ ਇਹਨਾਂ ਨੇ ਬਿਆਨ ਕੀਤਾ ਕਿ ਗੁਰੂ ਹੀ ਗਿਆਨ ਹੈ ਤੇ ਗਿਆਨ ਹੀ ਗੁਰੂ ਹੈ। ਦੇਖੋ ਨਾ, ਅਕਸਰ ਲੋਕ ਬੰਦਾ ਇਹ ਸੋਚਦਾ ਕਿ ਸੂਰਜ ਤੋਂ ਰੋਸ਼ਨੀ ਹੈ ਤੇ ਰੋਸ਼ਨੀ ਤੋਂ ਸੂਰਜ ਕਿਵੇਂ ਹੋ ਸਕਦਾ, ਕਿਉਂਕਿ ਰੋਸ਼ਨੀ ਦਾ ਜਿਹੜਾ ਮੇਨ ਸੋਰਸ ਹੈ ਉਹ ਸੂਰਜ ਹੈ ਦੋਸਤੋ, ਤੇ ਰੋਸ਼ਨੀ ਤੇ ਉਹਦੀ ਪੈਦਾਵਾਰ ਹੈ, ਤੇ ਨਾ ਕਿ ਉਹ ਪੈਦਾਵਾਰ ਉਹ ਬੀਜ ਬਣ ਜਾਵੇ। ਬੀਜ ਤੋਂ ਜਿਹੜੀ ਨਵੀਂ ਚੀਜ਼ ਉੱਗੀ ਉਹ ਪੌਦਾ ਬਣਿਆ, ਨਾ ਕਿ ਪੌਦਾ ਬੀਜ ਬਣ ਸਕਦਾ। ਤੇ ਇਹ ਇੱਕ ਸਟੇਟਮੈਂਟ ਸੀ ਪੂਰੀ ਕਥਾ ਦੇ ਅੰਦਰ ਜਿਹਨੇ ਮੈਨੂੰ ਥੋੜ੍ਹਾ ਜਿਹਾ ਅੱਗੇ ਪਿੱਛੇ, ਮਤਲਬ ਕਿ ਮੈਨੂੰ ਸੋਚਣ 'ਤੇ ਮਜਬੂਰ ਕੀਤਾ ਕਿ ਗੁਰੂ ਹੀ ਗਿਆਨ ਹੈ ਜਾਂ ਗਿਆਨ ਹੀ ਗੁਰੂ ਹੈ। ਤੇ ਬਾਕੀ ਦੋਸਤੋ, ਇਸ ਕਥਾ ਨੂੰ ਲੱਭਣ ਵਾਸਤੇ ਤਕਰੀਬਨ ਮੈਨੂੰ 2 ਦਿਨ ਲੱਗ ਗਏ। ਮੇਰੇ ਇੱਕ ਇੰਡੀਅਨ ਭਾਈ ਸੀ, ਉਹਨਾਂ ਨੇ ਮੈਨੂੰ ਇਹ ਕਿਹਾ ਸੀ ਕਿ ਤੁਸੀਂ ਇਸ ਤਰ੍ਹਾਂ ਦੀ ਖਵਾਜਾ ਦਿਲ ਮੁਹੰਮਦ ਦੀ ਇੱਕ ਕਥਾ ਬਿਆਨ ਕੀਤੀ ਸੀ Giani Sant Singh Maskeen Ji ਨੇ ਬਹੁਤ ਅਰਸਾ ਪਹਿਲੇ, ਤੇ اوہ ਤੁਸੀਂ ਜ਼ਰੂਰ ਲੱਭਿਆ ਜੇ ਤੇ اوਹ ਜ਼ਰੂਰ ਸੁਣਿਆ ਜੇ। ਫਿਰ ਇਹ ਮੈਂ 2-3 ਦਿਨ ਇਹ ਲੱਭਦਾ ਰਿਹਾ, ਮੈਂ ਦੋਸਤਾਂ ਨੂੰ ਵੀ ਕਹਿੰਦਾ ਰਿਹਾ, ਕਿਸੇ ਨੇ ਮੈਨੂੰ ਸੈਂਡ ਨਹੀਂ ਕੀਤੀ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੋਣਾ। ਤੇ ਇਹ ਆਖਰਕਾਰ ਮੈਨੂੰ ਮਿਲ ਗਈ। ਤਕਰੀਬਨ ਮੈਨੂੰ 24 ਤੋਂ 25 ਘੰਟੇ ਲੱਗੇ ਨੇ ਇਸ Katha ਨੂੰ ਲੱਭਣ ਵਾਸਤੇ। ਛੋਟਾ ਜਿਹਾ ਟੁਕੜਾ ਮੈਨੂੰ ਮਿਲਿਆ, ਮੈਂ ਕਿਹਾ ਆਪਣੇ ਦੋਸਤਾਂ ਨਾਲ ਮੈਂ ਜ਼ਰੂਰ ਸ਼ੇਅਰ ਕਰਾਂਗਾ ਕਿ ਆਖਰ ਖਵਾਜਾ ਦਿਲ ਮੁਹੰਮਦ, ਜੋ ਕਿ ਇੱਕ ਮੁਸਲਮਾਨ ਸ਼ਾਇਰ ਨੇ, ਤੇ ਉਹਨਾਂ ਨੇ ਗੁਰੂਆਂ ਦੀ ਇਤਨੀ ਜ਼ਿਆਦਾ ਤਾਰੀਫ ਕੀਤੀ ਹੈ, ਈਵਨ ਕਿ ਜਪਜੀ ਸਾਹਿਬ ਦਾ ਟੀਕਾ, ਸੁਖਮਨੀ ਸਾਹਿਬ ਦਾ ਟੀਕਾ, ਉਹਦਾ ਆਪਣੀ ਨਜ਼ਮ ਦੇ ਅੰਦਰ ਜ਼ਿਕਰ ਕੀਤਾ, ਜੋ ਕਿ ਇੱਕ ਬੜੀ ਬੜੀ ਵੱਡੀ ਗੱਲ ਹੈ ਮੁਸਲਮਾਨਾਂ ਵਾਸਤੇ ਖਾਸ ਕਰ। ਤੇ ਦੋਸਤੋ, ਕੈਸੀ ਲੱਗੀ ਇਹ ਵੀਡੀਓ, ਤੁਸੀਂ ਜ਼ਰੂਰ ਦੱਸਿਆ ਜੇ। ਟਾਈਮ ਥੋੜ੍ਹਾ ਹੋਣ ਦੀ ਵਜ੍ਹਾ ਕਰਕੇ ਤੇ ਕੁਛ ਬਿਜਲੀ ਜਾਣ ਦਾ ਕਰਕੇ। ਤੁਸੀਂ ਇਸ Katha ਦੇ ਵਿੱਚ ਵੀ ਬਹੁਤ ਕੁਛ ਸਮਝਿਆ ਹੋਣਾ, ਉਮੀਦ ਹੈ, ਕਿਉਂਕਿ ਮੈਨੂੰ ਤੇ ਨਾਕਸ ਇਲਮ ਹੈ, ਥੋੜ੍ਹਾ ਇਲਮ ਹੈ। ਜਿੰਨੀ ਕੁ ਮੈਨੂੰ ਸਮਝ ਆਈ ਤੇ ਜਿੰਨੀ ਕੁ ਮੇਰੀ ਕੋਸ਼ਿਸ਼ ਸੀ, ਤਾਂ ਕਿ ਮੇਰੇ ਜਿਹੜੇ ਕੁਛ ਭਾਈ ਨੇ 50 ਸਾਲ ਦੀ ਉਮਰ ਤੋਂ ਉੱਤੇ, ਮੇਰੇ ਬਾਬਾ ਜੀ ਨੇ ਕੁਛ, ਉਹ ਕਹਿੰਦੇ ਹੁੰਦੇ ਨੇ ਕਿ ਤੁਸੀਂ Giani Sant Singh Maskeen Ji ਦੀ Katha ਨੂੰ ਵਕਤਨ ਫਵਕਤਨ ਜ਼ਰੂਰ ਅਪਲੋਡ ਕਰਿਆ ਕਰੋ। ਤੇ ਟਾਈਮ ਕਿੱਲਤ ਹੋਣ ਦਾ ਕਰਕੇ ਤੇ ਦੋਸਤੋ, ਅੱਜ ਕੱਲ੍ਹ ਕਣਕਾਂ ਵੀ ਵੱਢਣੇ ਪਏ ਆ, ਤੇ ਤੁਸੀਂ ਚੜ੍ਹਦੇ ਪੰਜਾਬ ਵਾਲੇ ਤੇ ਹਾਰਵੈਸਟਰਾਂ ਨਾਲ ਵੱਢ ਲੈਂਦੇ ਜੇ, ਤੇ ਸਾਡੇ ਇੱਧਰ ਦੋਸਤੋ ਥੋੜ੍ਹਾ ਜਿਹਾ ਚੱਕਰ ਇਹ ਵੇ ਕਿ ਅਸੀਂ ਰੈਪਰ ਫਿਰਾਣੇ ਹੁੰਦੇ ਨੇ ਤੇ ਉਸ ਤੋਂ ਬਾਅਦ ਖੱਬੜਾਂ ਦੇ ਨਾਲ ਬੰਨ੍ਹਣੀ ਹੁੰਦੀ, ਫਿਰ ਥ੍ਰੈਸ਼ਰ ਲੱਗਦੀ ਹੈ, ਥੋੜ੍ਹਾ ਟਾਈਮ ਲੱਗਦਾ। ਅੱਜ ਕੱਲ੍ਹ ਕਣਕਾਂ ਦੇ ਵਿੱਚ ਕਾਫੀ ਜ਼ਿਆਦਾ ਮਸਰੂਫ ਹਾਂ ਤੇ ਵੈਸੇ ਗਰਮੀ ਵੀ ਕਾਫੀ ਜ਼ਿਆਦਾ ਹੋ ਰਹੀ ਹੈ ਤੇ ਕਣਕਾਂ 'ਚ ਕਾਫੀ ਜ਼ਿਆਦਾ ਮਸਰੂਫੀਅਤ ਹੋਣ ਦੀ ਵਜ੍ਹਾ ਕਰਕੇ Giani Sant Singh Maskeen Ji ਨੂੰ ਪ੍ਰੋਪਰ ਨਹੀਂ ਸੁਣਿਆ ਜਾ ਰਿਹਾ। ਇਨਸ਼ਾਅੱਲਾ ਆਪਾਂ ਆਪਣੇ Channel ਤੋਂ ਰੈਗੂਲਰ, ਇਨਸ਼ਾਅੱਲਾ ਰੈਗੂਲਰ ਵੀਡੀਓ ਆਉਣਗੀਆਂ। ਸਿਰਫ 2-4 ਦਿਨ ਦੀ ਖੇਡ ਹੈ, ਫਿਰ ਉਸ ਤੋਂ ਬਾਅਦ ਆਪਣੀ ਕਣਕ ਜਿਹੜੀ ਹੈ ਉਹ ਬੰਨੇ ਲੱਗ ਜਾਣੀ ਤੇ ਉਸ ਤੋਂ ਬਾਅਦ ਆਪਾਂ ਇਨਸ਼ਾਅੱਲਾ ਟੋਟਲੀ ਫਰੀ ਹਾਂ, ਦੋਸਤਾਂ ਨਾਲ ਸ਼ੇਅਰ ਕਰਾਂਗੇ। ਭਾਈ ਯਾਹੀਆ ਅੱਜ ਵੀਡੀਓ ਦੇ ਵਿੱਚ ਸ਼ਾਮਲ ਨਹੀਂ ਆਇਆ, ਲਾਹੌਰ ਗਏ ਹੋਏ ਨੇ ਕੁਛ ਕੰਮ ਦੇ ਸਿਲਸਿਲੇ 'ਚ। ਇਨਸ਼ਾਅੱਲਾ ਇੱਕ ਦੋ ਦਿਨ ਤੱਕ ਨਾਲ ਜੁੜਨਗੇ ਤੇ ਦੁਬਾਰਾ ਫਿਰ ਆਪਾਂ ਤੁਹਾਡੀਆਂ ਰਿਕੁਐਸਟਾਂ ਪੂਰੀਆਂ ਕਰਾਂਗੇ। ਦੋਸਤੋ, Channel ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ। ਮਿਲਾਂਗੇ ਨਵੀਂ ਵੀਡੀਓ ਨਾਲ। ਅੱਲਾਹ।